ਅੰਮ੍ਰਿਤ ਦੇ ਬਾਬਤ ਬਹੁਤ ਸੋਹਣਾ ਲਿਖਿਆ ਆ ਕਿ ਅੰਮ੍ਰਿਤ ਦੇ ਵਿੱਚ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਨੇ ਸਾਰੇ ਦੇ ਸਾਰੇ ਗੁਣ ਟਿਕਾਏ ਹੋਏ ਨੇ, ਰੱਖੇ ਹੋਏ ਨੇ। ਉਹ ਵਿਦਵਾਨ ਲਿਖਦਾ, ਗੋਬਿੰਦ ਰਾਏ ਸੀ ਪ੍ਰਭੂ ਵਿੱਚ ਲੀਨ ਹੋਇਆ, ਕਾਦਰ ਦੀ ਕੁਦਰਤ ਉਹਨੂੰ ਸਾਹਮਣੇ ਵਿਖਾਈ ਦਿੱਤੀ। ਬੱਦਲਾਂ ਨੇ ਗਰਜ ਦਿੱਤੀ, ਬਿਜਲੀ ਨੇ ਚਮਕ ਦਿੱਤੀ, ਸੱਤੇ ਰੰਗ ਪੀਂਘ ਦਿੱਤੇ, ਸੂਰਜ ਗਰਮਾਈ ਦਿੱਤੀ, ਸਾਗਰਾਂ ਨੇ ਜੋਸ਼ ਦਿੱਤਾ, ਪਰਬਤਾਂ ਨੇ ਸ਼ਾਂਤਮਈ, ਤਾਰਿਆਂ ਨੇ ਲੋ ਦਿੱਤੀ, ਚੰਨ ਠੰਡਿਆਈ ਦਿੱਤੀ, ਧਰਤੀ ਨੇ ਨਿਮਰਤਾ ਤੇ ਖੁੱਲ੍ਹ ਅਸਮਾਨ ਦਿੱਤੀ, ਪੌਣ ਪਾਣੀ ਬਰਫਾਂ ਨੇ ਸੁੱਚ ਤੇ ਸਫਾਈ ਦਿੱਤੀ, ਊਸਾਂ ਨੇ ਜਲਾਲ ਦਿੱਤਾ। ਊਸਾਂ ਕਹਿੰਦੇ ਨੇ ਅੱਗ ਨੂੰ। ਊਸਾਂ ਨੇ ਜਲਾਲ ਦਿੱਤਾ, ਖੇੜਾ ਪ੍ਰਭਾਤ ਦਿੱਤਾ, ਰਾਤ ਨੇ ਇਕਾਂਤ ਦਿੱਤੀ, ਦਿਨ ਰੁਸ਼ਨਾਈ ਦਿੱਤੀ, ਬਾਗਾਂ ਨੇ ਬਹਾਰ ਦਿੱਤੀ, ਭੌਰਿਆਂ ਪਿਆਰ ਦਿੱਤਾ, ਕੋਇਲਾਂ ਨੇ ਦਰਦ ਦਿੱਤਾ, ਫੁੱਲਾਂ ਨਰਮਾਈ ਦਿੱਤੀ। ਸਾਰੇ ਗੁਣ ਇਕੱਠੇ ਕਰ ਸ਼੍ਰੀ ਦਸ਼ਮੇਸ਼ ਪਿਤਾ ਪੂਰਨ ਮਨੁੱਖ ਦਾ ਸਰੂਪ ਸੀ ਬਣਾਈ ਗਏ। ਨਾਮ ਸੰਤੋਖ ਦਇਆ ਧਰਮ ਤੇ ਗਿਆਨ ਲੈ, ਸੱਚ ਇਨਸਾਫ ਨੇਕੀ ਵਿੱਚੇ ਉਹਦੇ ਪਾਈ ਗਏ। ਸੇਵਾ ਤੇ ਸਿਦਕ ਪ੍ਰੇਮ ਨਿਮਰਤਾ ਤੇ ਸ਼ਾਂਤਮਈ, ਅਣਖ ਕੁਰਬਾਨੀ ਜੋਸ਼ ਵੀਰਤਾ ਮਿਲਾਈ ਗਏ। ਜੁਗਤੀ ਤੇ ਮੁਕਤੀ ਨੂੰ, ਸ਼ਕਤੀ ਤੇ ਭਗਤੀ ਨੂੰ, ਜਪ ਤਪ ਸੰਜਮ ਤੇ ਏਕਤਾ ਰਲਾਈ ਗਏ। ਸਰਬ ਲੋਹ ਦੇ ਬਾਟੇ ਵਿੱਚ ਨਿਰਮਲ ਜਲ ਪਾ ਕੇ ਫੇਰ ਫੇਰ ਖੰਡਾ ਜੌਹਰ ਖੰਡੇ ਦਾ ਮਿਲਾਇਆ ਗਿਆ। ਜੀਤੋ ਜੀ ਨੇ ਆਣ ਕੇ ਸੀ ਬਾਟੇ 'ਚ ਪਤਾਸੇ ਪਾਏ, ਸਮਝੋ ਮਿਠਾਸ ਨੂੰ ਸੀ ਜਲ 'ਚ ਰਲਾਇਆ ਗਿਆ। ਫੇਰ ਪੰਜਾਂ ਸਾਹਮਣੇ ਸੀ ਜਪਜੀ ਦਾ ਪਾਠ ਕੀਤਾ, ਇਉਂ ਨਾਮ ਇੱਕੋ ਸੀ ਅਕਾਲ ਦਾ ਧਿਆਇਆ ਗਿਆ। ਪੜ੍ਹਿਆ ਜਾਂ ਜਾਪ ਸਾਹਿਬ ਸ਼ਕਤੀ ਬੇਅੰਤ ਆਈ, ਫੇਰ ਸੀ ਵੈਰਾਗ ਲਈ ਸਵਈਆਂ ਨੂੰ ਸੁਣਾਇਆ ਗਿਆ। ਖੁਸ਼ੀ ਖੇੜੇ ਵਾਸਤੇ ਸੀ ਪੜ੍ਹਿਆ ਆਨੰਦ ਸਾਹਿਬ, ਨਿਮਰਤਾ ਦੇ ਵਾਸਤੇ ਸੀ ਚੌਪਈ ਨੂੰ ਗਾਇਆ ਗਿਆ। ਭਗਤੀ ਤੇ ਸ਼ਕਤੀ ਨੂੰ ਇਕੱਠਾ ਕਰ ਇੱਕ ਥਾਵੇਂ, ਇਉਂ ਖੰਡੇ ਧਾਰ ਦਾ ਸੀ ਅੰਮ੍ਰਿਤ ਬਣਾਇਆ ਗਿਆ। ਇਉਂ ਖੰਡੇ ਧਾਰ ਦਾ ਸੀ ਅੰਮ੍ਰਿਤ ਬਣਾਇਆ ਗਿਆ। ਕਿੰਨੇ ਗੁਣ ਅੰਮ੍ਰਿਤ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਰੱਖੇ ਨੇ ਦੁਨੀਆ ਭਰ ਦੇ।
ਤੋ ਖਾਲਸਾ ਜੀ, ਜਦੋਂ ਆਪਾਂ ਅੰਮ੍ਰਿਤ ਛਕ ਲੈਂਦੇ ਆ, ਬਾਣੀ ਬਾਣੇ ਦੇ ਧਾਰਨੀ ਹੋ ਜਾਂਦੇ ਆ ਤੇ ਗੁਣਾਂ ਦਾ ਸੰਗ੍ਰਹਿ ਹੋ ਜਾਂਦਾ। ਗੁਣਾਂ ਦੇ ਸੰਗ੍ਰਹਿ ਦਾ ਨਾਂ ਹੀ ਖਾਲਸਾ ਆ, ਗੁਣਾਂ ਦੇ ਸੰਗ੍ਰਹਿ ਦਾ। ਤਾਂ ਹੀ ਤਾਂ ਸਤਿਗੁਰੂ ਜੀ ਨੇ ਸਾਨੂੰ ਹੁਕਮ ਕੀਤਾ, ਸਾਂਝ ਕਰੀਜੈ ਗੁਣਹ ਕੇਰੀ ਛੋਡ ਅਵਗਣ ਚੱਲੀਐ। ਗੁਣਾਂ ਦੀ ਸਾਂਝ ਪਾਉਣੀ ਆ ਗੁਰੂ ਕਿਆਂ ਸਿੱਖਾਂ ਨੇ। ਤੋ ਸਾਧ ਸੰਗਤ ਜੀਓ, ਅੱਜ ਕਿੰਨਾ ਵੀ ਕਹਿ ਲਈਏ ਕਿ ਭਾਈ ਅੰਮ੍ਰਿਤ ਛਕ ਲਓ, ਗੁਰੂ ਵਾਲੇ ਬਣ ਜਾਓ, ਨਿਗੁਰੇ ਪੁਣੇ ਦੀ ਜੂਠ ਨੂੰ ਲਾਹ ਲਓ, ਕੋਈ ਤਿਆਰ ਹੋਣ ਨੂੰ ਤਿਆਰ ਨਹੀਂ ਖਾਲਸਾ ਜੀ, ਅੰਮ੍ਰਿਤ ਛਕਣ ਨੂੰ ਤਿਆਰ ਨਹੀਂ। ਕਦੇ ਸਮਾਂ ਸੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਕਹਿੰਦੇ, ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ ਸੋ ਅੰਮ੍ਰਿਤ ਗੁਰ ਤੇ ਪਾਇਆ। ਦੇਵਤੇ ਸਭ ਲੱਭਦੇ ਫਿਰਦੇ ਸਨ, ਨਹੀਂ ਸੀ ਮਿਲਦਾ। ਇਹ ਤਾਂ ਗੁਰੂ ਸਾਹਿਬ ਨੇ ਤਰਸ ਕੀਤਾ ਸਾਡੇ ਤੇ, ਤਰਸ, ਅੰਮ੍ਰਿਤ ਦੀਆਂ ਵੱਡੀਆਂ ਬਖਸ਼ਿਸ਼ਾਂ ਕੀਤੀਆਂ। ਕਦੇ ਤੁਸਾਂ ਨੇ ਕਹਾਣੀ ਸੁਣੀ ਹੈ ਕਿ ਸਤਯੁਗ ਵਿੱਚ ਦੇਵਤਿਆਂ ਤੇ ਦੈਂਤਾਂ ਨੇ ਸਮੁੰਦਰ ਰਿੜਕਿਆ ਤੇ 14 ਰਤਨ ਨਿਕਲੇ, ਉਹਦੇ ਵਿੱਚੋਂ ਸ਼ਰਾਬ, ਉਹਦੇ ਵਿੱਚੋਂ ਅੰਮ੍ਰਿਤ ਵੀ ਨਿਕਲਿਆ। ਤੇ ਵਿਸ਼ਨੂੰ ਜੀ ਮੋਹਣੀ ਰੂਪ ਧਾਰਨ ਕਰਕੇ ਸ਼ਰਾਬ ਦੈਂਤਾਂ ਨੂੰ ਪਿਆਈ ਗਏ ਤੇ ਅੰਮ੍ਰਿਤ ਦੇਵਤਿਆਂ ਨੂੰ ਪਿਆਈ ਗਏ। ਇੱਕ ਦੈਂਤ ਨੂੰ ਪਤਾ ਲੱਗ ਗਿਆ ਸਾਡੇ ਨਾਲ ਧੋਖਾ ਹੋ ਰਿਹਾ ਆ, ਉਹਨੇ ਆਪਣਾ ਰੂਪ ਬਦਲ ਕੇ ਦੇਵਤਿਆਂ ਦੀ ਲਾਈਨ ਵਿੱਚ ਜਾ ਕੇ ਬੈਠ ਕੇ ਅੰਮ੍ਰਿਤ ਛਕ ਲਿਆ। ਤੇ ਵਿਸ਼ਨੂੰ ਨੂੰ ਮੋਹਣੀ ਰੂਪ ਵਿੱਚ ਪਤਾ ਲੱਗ ਗਿਆ ਵੀ ਇਹ ਤਾਂ ਦੈਂਤ ਆ, ਤੇ ਸੁਦਰਸ਼ਨ ਚੱਕਰ ਦੇ ਨਾਲ ਉਹਦਾ ਸਿਰ ਕੱਟ ਦਿੱਤਾ। ਤੋ ਖਾਲਸਾ ਜੀ, ਮੈਂ ਇਹਦੇ 'ਚ ਸਿਰਫ ਇੰਨੀ ਬੇਨਤੀ ਕਰਦਾ ਆ, ਵੇਖੋ ਦੈਂਤਾਂ ਨੂੰ ਪਤਾ ਲੱਗਾ ਵੀ ਅੰਮ੍ਰਿਤ ਉਧਰ ਜਾ ਰਿਹਾ ਹੈ, ਰੂਪ ਵਟਾ ਕਰਕੇ ਉਹਨਾਂ ਨੇ ਅੰਮ੍ਰਿਤ ਛਕਿਆ। ਬੇਸ਼ੱਕ ਭਾਵੇਂ ਬਾਅਦ ਵਿੱਚ ਅੰਮ੍ਰਿਤ ਦਾ ਏਵਜ ਉਹਨਾਂ ਨੂੰ ਆਪਣਾ ਸਿਰ ਵਢਾਉਣਾ ਪਿਆ। ਤੇ ਅੱਜ ਤੇ ਖਾਲਸਾ ਜੀ, ਉਹ ਸਾਨੂੰ ਸਤਿਗੁਰੂ ਮਹਾਰਾਜ ਜੀ ਨੇ ਵੱਡੀਆਂ ਬਖਸ਼ਿਸ਼ਾਂ ਫ੍ਰੀ ਵਿੱਚ ਦਿੱਤੀਆਂ ਨੇ, ਫਿਰ ਵੀ ਆਪਾਂ ਤਿਆਰ ਨਹੀਂ ਹੁੰਦੇ। ਗੁਰੂ ਵਾਲੇ ਬਣਨਾ ਚਾਹੀਦਾ, ਗੁਰੂ ਤੋਂ ਬਿਨਾਂ ਖਾਲਸਾ ਜੋ ਖੇਡ ਨਹੀਂ ਬਣਨੀ ਕੋਈ ਵੀ। ਤੋ 13 ਤਰੀਕ ਨੂੰ ਅੰਮ੍ਰਿਤ ਸੰਚਾਰ ਹੋ ਰਿਹਾ ਸਵੇਰੇ 6 ਵਜੇ।